ਆਹ ਦੇਖੋ ਬਈ ਧੌਣ ਮਰੋੜ ਕੰਮ, ਬੱਲੇ ਉਹ ਬੱਲੇ। ਇਹੋ ਜਿਹਾ ਇਹ ਝਰਨਾ ਹੈ, ਜ਼ੀਰੋ ਪੁਆਇੰਟ ਪੰਜ ਤੇ ਕਰੀਏ ਤਾਂ ਪਾਣੀ ਹੈ, ਪਾਣੀ ਵੀ ਸਾਫ਼ ਹੈ। ਆ ਕੁਛ ਕੁ ਲੋਕਾਂ ਨੇ ਇੱਥੇ ਵੀ ਢਊਏ ਸਿੱਟ ਦਿੱਤੇ, ਮੈਨੂੰ ਲੱਗਦਾ ਕੋਈ ਮੰਨਤ ਇੱਥੇ ਵੀ ਮੰਗ ਲਈ ਹੋਣੀ। ਨਹੀਂ, ਸਾਡੇ ਵਾਲੇ ਇੱਥੇ ਵੀ ਨਹੀਂ ਟਾਲਦੇ ਹੈਗੇ। ਕਰ ਗੱਲ। ਸਮਾਂ ਰਾਤ ਦਾ ਤੇ ਬੁਰਜ ਖਲੀਫੇ ਬਾਈ ਉਹਨਾਂ 'ਚ ਜਿਹੜਾ ਕਹਿੰਦੇ ਲਾਈਟਿੰਗ ਸ਼ੋਅ ਹੋਣ ਲੱਗ ਪਿਆ। ਫਰੇਮ 'ਚ ਦਿਖਦੇ ਖੰਡੇ ਦੇ ਵਿੱਚੋਂ ਚਮਕਦੀਆਂ ਗੱਡੀਆਂ ਤੇ ਤੁਰਦੇ ਲੋਕ ਤੇ ਜੈਬਰਾ ਕ੍ਰੋਸਿੰਗ। ਇਸ ਟਾਈਮ ਤੇ ਆਪਾਂ ਮੌਜੂਦ ਆ ਸ਼ੇਖ ਜਾਇਦ ਰੋਡ ਦੇ ਉੱਤੇ, ਜਿਹੜਾ ਕਿ ਦੁਬਈ ਦਾ ਇੱਕ ਪੋਰਸ਼ ਇਲਾਕਾ, ਜਿੱਥੇ Dubaimall, burjkhalifa ਜਾਂ ਹੋਰ ਵੱਡੀਆਂ ਵੱਡੀਆਂ ਇਮਾਰਤਾਂ ਜਿਹੜੀਆਂ ਆਕਰਸ਼ਿਤ ਕਰਦੀਆਂ ਲੋਕਾਂ ਨੂੰ, ਉਹ ਇਲਾਕੇ 'ਚ ਆਏ ਹਾਂ। ਤੇ ਇਹ ਇਲਾਕਾ ਜਿਹੜਾ ਇਸ ਟਾਈਮ ਤੇ ਪੂਰਾ ਭੀੜ ਭਾੜ ਵਾਲਾ, ਕਿਉਂਕਿ ਇੱਥੇ ਖਲਕਤ ਦੁਨੀਆ ਭਰ ਤੋਂ ਆਉਂਦੀ ਆ ਤੇ ਸੜਕਾਂ ਤੇ ਸਾਹ ਨਹੀਂ ਹੈ। ਹੁਣ ਦੇਖਦੇ ਹਾਂ ਜਾ ਕੇ Dubaimall ਤੇ ਬੁਰਜ ਖਲੀਫੇ ਦਾ ਮਾੜਾ ਮੋਟਾ ਝਾਕਾ, ਤੇ ਬਾਕੀ ਫਿਰ ਬਾਅਦ ਚ ਦੇਖਾਂਗੇ। ਤੇ ਅੱਜ ਦਾ ਗੇੜਾ Dubaimall ਵੱਲ ਦਾ। ਹੁਣ ਸਾਹਮਣੇ ਤੇ ਦਿਖਦਾ ਉਹੀ ਬਾਈ burjkhalifa, ਜਿਹੜਾ ਕਿ ਐਡੀ ਉਚਾਈ ਤੇ ਆ ਕਿ ਪੂਰੀ ਦੁਨੀਆ ਨੂੰ ਖਿੱਚਦਾ ਆਪਣੇ ਵੱਲ ਨੂੰ। ਤੇ ਬੁਰਜ ਖਲੀਫੇ ਹੋਣੀ ਜਿਹੜੇ ਆ ਉਹ ਚਮਕਾਰੇ ਮਾਰੀ ਜਾਂਦੇ ਆ, ਲਾਈਟਿੰਗ ਹੋਈ ਆ। ਤੇ ਥੱਲੇ ਉਹੀ ਸ਼ੇਖ ਜਾਇਦ ਰੋਡ, ਤੇ ਇੱਧਰੋਂ ਗੱਡੀਆਂ ਆਈ ਜਾਂਦੀਆਂ ਜਾਈ ਜਾਂਦੀਆਂ, ਤੇ ਇੱਧਰ ਫੇਰ ਬੁਰਜ ਖਲੀਫੇ ਹੋਣੀ। ਆ ਜਿਹੜਾ ਸਾਹਮਣੇ ਦਾ ਹੁਣ ਨਜ਼ਾਰਾ ਨਾ ਕਿਤੇ ਕਮਾਲ ਹੀ ਹੈ। ਇਹ ਇੱਧਰ ਲੱਗਦਾ ਕੋਈ ਹੋਰ ਹੀ ਦੁਨੀਆ 'ਚ ਪੁੱਜ ਗਏ ਹੁੰਦੇ। ਆਹ ਨਜ਼ਾਰਾ ਦੇਖੋ ਬਈ, ਆਹ ਉੱਚੀਆਂ ਉੱਚੀਆਂ ਇਮਾਰਤਾਂ ਉੱਪਰ ਨੂੰ ਦੇਖਦੇ ਆ, ਧੌਣ ਦਾ ਮਣਕਾ ਹਿੱਲਣੇ ਵਾਲਾ ਕੰਮ ਹੈ। ਤੇ ਆ ਲੈ ਤੇ ਇੱਧਰ Dubaimall, ਢਿੱਲੋਂ ਸਾਹਿਬ ਮਾੜਾ ਜਿਹਾ ਖੋਲਿਓ। ਆ ਬਈ Dubaimall, ਜਿੱਥੇ ਨੂੰ ਆਉਣਾ ਘੁੰਮ ਕੇ ਇੱਥੇ ਪੁੱਜਣਾ ਕਿਹੜਾ ਕਹਿੰਦੇ ਸੌਖਾ ਏ, ਪੂਰੀ ਤਪੱਸਿਆ ਕਰਾਉਂਦਾ ਇਹ ਵੀ। ਤੇ ਜਿਹੜਾ ਆਹ ਨਜ਼ਾਰਾ ਨਾ ਉੱਤੋਂ ਦਾ, ਆਏ ਹਾਏ ਕਮਾਲ ਹੈ ਯਾਰ ਆਹ ਦੁਨੀਆ ਤਾਂ ਨਾ। ਗੱਡੀ ਚੋਂ ਸਨਰੂਫ ਖੋਲ ਕੇ ਜਿਹੜਾ ਆਹ ਚਮਕਦੀਆਂ ਜਿਹੜੀਆਂ ਬਿਲਡਿੰਗਾਂ ਨਾ, ਇਹੀ ਬੰਦੇ ਨੂੰ ਮੋਹਦੀਆਂ, ਇਹੀ ਪੂਰੀ ਦੁਨੀਆ ਨੂੰ ਜਿਹੜਾ ਇੱਥੇ ਨੂੰ ਖਿੱਚ ਖਿੱਚ ਕੇ ਲਿਆਉਂਦੀਆਂ ਪਈਆਂ। ਵਾਹ ਜੀ ਵਾਹ। ਸਾਰੇ ਹੁਣ ਪਿੰਡਾਂ ਪੁੰਡਾਂ 'ਚ ਘੁੰਮ ਘੁਮਾ ਕੇ ਹੁਣ ਆਪਾਂ ਉਹ ਦੁਬਈ ਦੇ ਇਲਾਕੇ 'ਚ ਪੁੱਜੇ ਹਾਂ, ਜਿਹੜਾ ਕਿ ਜਿਹਨੂੰ ਅਸਲ ਦੁਬਈ ਮੰਨਿਆ ਜਾਂਦਾ। ਇਹ ਕਹਿੰਦੇ ਆ ਵੀ ਜਿਹੜਾ ਬੰਦਾ ਇੱਥੇ ਆ ਕੇ ਫੋਟੋ ਪਾਈ ਉਹੀ ਮੰਨਦੇ ਵੀ ਤੂੰ ਦੁਬਈ ਗਿਆ ਸੀ। ਓਏ ਹੋਏ ਵਾਹ, ਇਹੋ ਜਿਹਾ ਨਜ਼ਾਰਾ ਹੈ, ਲੋਕੀ ਸੈਰ ਕਰਦੇ, ਖਜੂਰਾਂ ਪਰ ਟੰਗੀਆਂ ਲਾਈਟਾਂ, ਤੇ ਸਾਹਮਣੇ ਉਹੀ ਬੁਰਜ ਖਲੀਫੇ ਹੋਣੀ ਤੇ ਆਲੇ ਦੁਆਲੇ ਵੱਡੀਆਂ ਵੱਡੀਆਂ ਇਮਾਰਤਾਂ।
Dubai mall ਦੀ ਆ ਐਂਟਰੀ ਆ, ਸੋਖ ਅਲ ਬਹਾਰ ਕਾਰ ਪਾਰਕ। ਇੱਧਰ ਖੜੀਆਂ ਪਾਰਕਿੰਗ 'ਚ ਟੈਸਲਾ, ਐਲੋਨ ਮਸਕ ਹੋਰਾਂ ਦੀਆਂ ਗੱਡੀਆਂ, ਜਿਹਦੇ ਪਿੱਛੇ ਜੇ ਬੜੇ ਚਰਚੇ ਚੱਲੇ, ਕਹਿੰਦੇ ਭਾਈ ਬਿਨਾਂ ਡਰਾਈਵਰ ਤੋਂ ਚੱਲਦੀਆਂ ਨੇ। ਇੱਥੇ ਬਹੁਤ ਚੱਲਦੀ ਗੱਡੀ ਆ। ਤੇ ਨਾਲ ਆਪਣੇ ਕੌਣ ਹੈ? ਭਾਜੀ ਸਤਿ ਸ਼੍ਰੀ ਅਕਾਲ। ਮਾਨ ਸਾਹਿਬ ਸਤਿ ਸ਼੍ਰੀ ਅਕਾਲ ਜੀ। ਤੇ ਢਿੱਲੋਂ ਸਾਹਿਬ, ਢਿੱਲੋਂ ਸਾਹਿਬ ਸਾਡੇ ਖਾਸ ਬੰਦੇ ਆ। ਤੇ ਆਪਾਂ ਚਾਰੇ ਹੁਣ ਜਿਹੜੇ ਆ ਢਿੱਲੋਂ ਸਾਹਿਬ ਨਾਲ ਗੇੜਾ ਕੱਢਣ ਲਈ ਆਏ ਆ। ਆਹ ਦੇਖੋ ਬਈ ਧੌਣ ਮਰੋੜ ਕੰਮ, ਬੱਲੇ ਉਹ ਬੱਲੇ। ਹੁਣ burjkhalifa ਬਾਈ ਇਹ ਬਿਲਕੁਲ ਜੜ੍ਹਾਂ 'ਚ ਆ ਕੇ ਖੜੇ ਆ। ਕਮਾਲ ਆ ਯਾਰ, ਦੂਰੋਂ ਦੂਰੋਂ ਦੇਖਿਆ, ਅੱਜ ਆਏ ਆ ਇਹਦੀਆਂ ਜੜ੍ਹਾਂ 'ਚ। ਆਹ ਲੋਕੀ ਕਰਾਉਂਦੇ ਤਸਵੀਰਕਾਰੀਆਂ, ਦਿਨ ਹੀ ਚੜਾਇਆ ਹੋਇਆ ਇਹਨਾਂ ਨੇ ਤਾਂ। Dubaimall ਦਾ ਇੱਕ ਆਹ ਝਾਕਾ, ਤੇ Dubaimall ਦੇ ਅੰਦਰੋਂ ਹੀ ਜਿਹੜਾ ਦੱਸਦੇ ਆ ਵੀ ਉਹ burjkhalifa ਦਾ ਝਾਕਾ ਦਿਖਦਾ। ਤੇ ਆਹ ਸਾਹਮਣੇ ਜਿਹੜੇ ਆ ਬੰਦ ਪਈਆਂ ਪੈਪਾਂ, ਇੱਥੇ ਚੱਲਦਾ ਸੀਗੇ ਫੁਹਾਰੇ, ਜਿਹਨੂੰ ਅੰਗਰੇਜ਼ੀ 'ਚ ਕਹਿੰਦੇ ਫਾਊਂਟੇਨ ਵਿਊ। ਉਹ ਥੋੜ੍ਹੇ ਦਿਨਾਂ ਦਾ ਬੰਦ ਹੋ ਗਿਆ ਹੋਇਆ, ਉੱਨੀ ਤਰੀਕ ਦਾ ਦੱਸਦੇ ਵੀ ਬੰਦ ਹੋ ਗਿਆ। ਤੇ ਬੰਦ ਕਾਹਤੋਂ ਹੋਇਆ? ਕਹਿੰਦੇ ਵੀ ਇਹਦਾ ਜਿਹੜਾ ਆ ਮੁੜ ਕੇ ਮੁਰੰਮਤ ਦਾ ਕੰਮ ਚੱਲਣਾ ਹੈ। ਪੰਜ ਮਹੀਨੇ ਵਾਸਤੇ ਇਹਨਾਂ ਨੇ ਆਹ ਫਾਊਂਟੇਨ ਸ਼ੋਅ ਜਿਹੜਾ ਉਹ ਬੰਦ ਕਰ ਦਿੱਤਾ। ਪਹਿਲਾਂ ਦੱਸਦੇ ਵੀ ਇੱਥੇ ਜਿਹੜੀ ਖਲਕਤ ਆਉਂਦੀ ਸੀ ਉਹ ਇਸ ਟਾਈਮ ਆਉਂਦੀ ਸੀ ਵੀ ਆਹ ਭਾਈ ਆਪਾਂ ਉਹ ਜਿਹੜਾ ਆ ਫੁਹਾਰਿਆਂ ਵਾਲਾ ਸ਼ੋਅ ਦੇਖਣਾ, ਪਰ ਹੁਣ ਇਹ ਬੰਦ ਆ। ਬੰਦ ਹੋਣੇ ਕਰਕੇ ਸਾਰਾ ਖਾਲੀ ਪਿਆ ਤੇ ਖਾਲੀ ਵੀਰਾਨ ਜਿਹੜਾ ਹੁਣ ਇਹਨੂੰ ਦੇਖ ਕੇ ਤੇ ਆਹ ਉੱਚੀਆਂ ਬਿਲਡਿੰਗਾਂ ਬਸ, ਤੇ ਇਹ ਰਹਿ ਗਿਆ ਆਪਣਾ, ਬੰਦ ਕਰ ਦਿੱਤਾ ਇਹਨਾਂ ਨੇ। ਕਹਿੰਦੇ ਵੀ ਨਹੀਂ ਬੱਚਾ, ਹੁਣ ਸਾਡਾ ਮੁਰੰਮਤ ਦਾ ਸਮਾਂ ਆ ਗਿਆ। ਤੇ ਆਹ ਝਾਕਾ ਚੰਗਾ ਯਾਰ, ਕਿਆ ਵਿਊ ਹੈ। ਬਸ ਦੇਖੋ ਇੱਕ ਆਹ ਜਿਹੜਾ ਉੱਚਾ ਖੰਭਾ, ਇਹਨੇ ਦੁਨੀਆ ਖਿੱਚੀ ਹੋਈ ਹੈ ਬਸ ਆਪਣੇ ਵੱਲ ਨੂੰ। Dubaimall ਇੱਕ ਇਹੋ ਜਿਹਾ ਬਾਜ਼ਾਰ ਵੀ ਕਹਿੰਦੇ ਆ ਵੀ ਜਿੱਥੇ ਜਿਹੜਾ ਪੂਰਾ ਘੁੰਮਣਾ ਹੋਵੇ ਤਾਂ ਸੱਤ ਤੋਂ ਅੱਠ ਘੰਟੇ ਲੱਗਦੇ ਆ। ਤੇ ਵੱਡਾ ਇੰਨਾ ਕਿ ਇਹਦੇ ਚਾਰੋਂ ਤਰਫ ਦੱਸਦੇ ਆ ਵੀ ਪਾਰਕਿੰਗਾਂ ਬਣਾਈਆਂ ਵੀ ਤਾਂ ਜਾ ਕੇ ਇੱਥੇ ਜਿਹੜੀ ਆ ਖਲਕਤ ਅੰਦਰ ਆਉਂਦੀ ਆ। ਇੱਕ ਲੱਖ ਗੱਡੀ ਦੀ ਪਾਰਕਿੰਗ ਜਿਹੜੀ ਆ ਦੱਸਦੇ ਆ ਇੱਥੇ ਹੁੰਦੀ ਆ ਇਕੱਠੀ। ਤੇ ਇੱਥੇ ਰਸ਼ ਦੇਖ ਲਓ, ਕਹਿੰਦੇ ਦੁਨੀਆ ਸਭ ਤੋਂ ਵੱਡਾ ਮੋਲ ਆ ਯਾਰ ਇਹ, ਦੁਨੀਆ ਦਾ ਕਹਿੰਦੇ ਸਭ ਤੋਂ ਵੱਡਾ ਮੋਲ ਹੈ ਤੇ ਸਭ ਤੋਂ ਵੱਧ ਸਟੋਰ ਜਿਹੜੇ ਆ ਉਹ ਇੱਥੇ ਆ। ਇੱਥੇ ਐਂਟਰੀ ਕਰਨ ਵਾਸਤੇ ਵੀ ਜਿਹੜਾ ਲੋਕ ਲਾਈਨਾਂ 'ਚ ਲੱਗੇ ਆ ਯਾਰ ਮੋਲ ਦੇ।
ਆਹ ਮਾਲ ਦੇ ਅੰਦਰ ਨਾ ਇਹ ਇੱਕ ਆਹ ਖਾਣ ਪੀਣ ਵਾਲਾ ਪ੍ਰੋਗਰਾਮ ਹੈ, ਇੱਧਰ ਦਾਰੂ ਪਿਆਲੇ ਵਾਲਾ, ਤੇ ਸਾਹਮਣੇ ਇੱਕ ਆ ਝਰਨਾ ਜਿਹਾ ਵਗਦਾ। ਝਰਨਾ ਇਹ ਅਸਲੀ ਹੈ ਕਿ ਨਕਲੀ? ਹਾਂ, ਪਾਣੀ ਤਾਂ ਆਉਂਦਾ ਪਿਆ ਤੇ ਪਾਣੀ ਆਉਂਦਾ ਪਿਆ ਤੇ ਉੱਪਰ ਜਿਹੜੇ ਆ ਉਹ ਬੰਦੇ ਪੁੱਠੇ ਲਟਕਾਏ ਵੇ, ਜਿੱਦਾਂ ਮੰਨ ਲਓ ਵੀ ਉੱਪਰ ਤੇ ਨਹੀਂ ਛਾਲ ਮਾਰੀ ਹੋਵੇ, ਬਾਹਾਂ ਖਿਲਾਰੀਆਂ ਕਿ ਥੱਲੇ ਡਿੱਗਣ ਵਾਲੇ ਹੋਣ, ਇਹੋ ਜਿਹਾ ਇਹ ਝਰਨਾ ਹੈ। ਜ਼ੀਰੋ ਪੁਆਇੰਟ ਪੰਜ ਤੇ ਕਰੀਏ ਤਾਂ ਪਾਣੀ ਹੈ, ਪਾਣੀ ਵੀ ਸਾਫ਼ ਹੈ। ਆ ਕੁਛ ਕੁ ਲੋਕਾਂ ਨੇ ਇੱਥੇ ਵੀ ਢਊਏ ਸਿੱਟ ਦਿੱਤੇ, ਮੈਨੂੰ ਲੱਗਦਾ ਕੋਈ ਮੰਨਤ ਇੱਥੇ ਵੀ ਮੰਗ ਲਈ ਹੋਣੀ। ਨਹੀਂ, ਸਾਡੇ ਵਾਲੇ ਇੱਥੇ ਵੀ ਨਹੀਂ ਟਾਲਦੇ ਹੈਗੇ। ਕਰ ਗੱਲ ਤੇ ਉਹੀ ਝਰਨਾ ਤੇ ਮੰਨੀਆਂ ਮੰਗੀਆਂ ਹੋਈਆਂ ਮੰਨਤਾਂ ਹੁਣ Dubaimall ਵਾਲਾ ਬਾਬਾ ਪੂਰੀ ਕਰਦਾ ਕਿ ਨਹੀਂ ਕਰਦਾ, ਇਹ ਹੁਣ ਤੁਸੀਂ ਦੇਖੋ। ਹੈ ਭਾਜੀ, Dubaimall ਵਾਲੇ ਬਾਬੇ ਦੇ ਵੀ ਥੋੜੇ ਟਾਈਮ ਨੂੰ ਐਤਾ ਉਹ ਲੱਗਿਆ ਕਰਨਾ ਮੇਲਾ। ਪੈਸੇ ਤਾਂ ਲੱਗ ਪਏ ਲੋਕ ਸਿੱਟਣ, ਹੁਣ ਥੋੜੀ ਦੇਰ ਨੂੰ ਮੇਲਾ ਲੱਗਿਆ ਕਰਨਾ Dubaimall ਵਾਲੇ ਬਾਬੇ ਦੀ। ਜੈ ਕਮਾਲ ਆ ਯਾਰ। ਆ ਝਰਨੇ ਜੇ ਇੱਕ ਨਹੀਂ ਹੈ, ਦੋ ਦੋ ਨੇ, ਇੱਕ ਉਹ ਪਰੇ ਵੀ ਹੈਗਾ, ਹੋ ਸਕਦਾ ਕੋਈ ਹੋਰ ਵੀ ਹੋਵੇ। ਤੇ ਇੱਧਰ ਜਿਹੜੀਆਂ ਵੱਡੀਆਂ ਵੱਡੀਆਂ ਦੁਕਾਨਾਂ, ਪਿਊਮਾ, ਐਡੀਡਾਸ, ਨਾਈਕੀ, ਜੋ ਜੋ ਵੀ ਹੈਗੇ ਆ। ਚੱਲੀਏ ਵੀਰੇ?
ਉਹ ਵੀ ਕਰ ਸਕਦੇ ਘੰਟਾ ਦਾ।
ਅੱਛਾ, ਘੰਟੇ ਘੰਟੇ ਵਾਲੀ ਮਿਲ ਜਾਂਦੀ ਹੈ। ਆ ਆ ਸਾਹਮਣੇ ਉਹੀ ਖੇਡ, ਟਾਇਰਾਂ ਵਾਲੇ ਬੂਟ ਪਾ ਕੇ ਚਲਾਣ ਘੁੰਮਣ ਵਾਲੀ। ਆ ਬੀਬੀ ਨੇ ਕਿਆ ਚੱਕਿਆ ਵਾ?
ਟ੍ਰੇਨਿੰਗ ਵਾਸਤੇ ਇਹ ਡਿੱਗਾ ਨਾ।
ਅੱਛਾ, ਵੀ ਡਿੱਗਾ ਨਾ, ਠੀਕ ਹੈ ਠੀਕ ਹੈ। ਤੇ ਜਿਹੜੇ ਮੁੰਡੇ ਟ੍ਰੇਨਡ ਆ ਉਹ ਐਦਾਂ ਭੱਜੇ ਜਾਂਦੇ ਆ, ਟਾਇਰਾਂ ਵਾਲੇ ਬੂਟ ਲਾਏ ਆ ਤੇ ਘੁੰਮਦੇ ਆ, ਨਜ਼ਾਰੇ ਲੈਂਦੇ ਆ। ਕੰਮ ਤਾਂ ਔਖਾ ਉੱਦਾਂ ਇਹ ਵੀ ਲਾ ਲਓ ਮਾੜਾ ਮੋਟਾ ਵੀ ਜੇ ਕੋਈ ਜਿਹੜਾ ਬੰਦਾ ਅਨਟ੍ਰੇਨਡ ਹੈ ਜਾਂ ਅਣਜਾਣ ਹੈ, ਜੇ ਉਹ ਪੰਗਾ ਲੈ ਲਵੇ ਤਾਂ ਗਿੱਟਾ ਗੁੱਟਾ ਤੜਾਊਂਗਾ, ਪਰ ਇਹ ਮੁੰਡੇ ਟ੍ਰੇਨਡ ਚੋਬਰ ਵਾਲੇ ਕਿੱਦਾਂ ਜਾਂਦੇ ਆ। ਹੂੰ ਕਰ ਗੱਲ ਵੀਡੀਓ ਹੈ। ਤੇ ਹੁਣ ਆਪਾਂ Dubaimall ਚ ਆ। Dubaimall ਦੱਸਦੇ ਦੁਨੀਆ ਦੇ ਸਭ ਤੋਂ ਵੱਡੇ ਮੋਲਾਂ ਦੇ ਵਿੱਚੋਂ ਇੱਕ ਮੋਲ ਆ। Dubaimall ਦੀ ਗੱਲ ਕਰੀਏ ਤਾਂ ਬਾਰਾਂ ਸੌ ਦੇ ਕਰੀਬ ਜਿਹੜਾ ਇੱਥੇ ਕੁੱਲ ਦੁਕਾਨਾਂ ਨੇ, ਬਾਰਾਂ ਸੌ ਸਟੋਰ ਹੈ ਉਹ ਦੱਸਦੇ ਆ। ਤੇ ਵੱਡਾ ਇੰਨਾ ਕੁ ਹੈ ਕਿ ਕਿਲੋਮੀਟਰਾਂ 'ਚ ਹਿਸਾਬ ਆ ਇਹਦਾ ਵੀ ਜੇ ਤੁਰ ਕੇ ਗਾਣਾ ਹੋਵੇ ਤਾਂ ਕਹਿੰਦੇ ਵੀ ਬੰਦਾ ਥੱਕ ਜੇ, ਦਿਹਾੜੀ ਲੱਗ ਜੇ। ਤਾਂ ਇੱਦਾਂ ਦੀ ਇਹਨਾਂ ਦੀ ਗੇਮ ਹੈ ਵੱਡੇ ਲੈਵਲ ਦੀ। ਆਏ ਤਾਂ ਦੁਬਈ ਸੀਗੇ ਘੁੰਮਣ, ਪਰ ਦੁਬਈ ਘੁੰਮਦੇ ਘੁੰਮਦੇ ਆ ਆਹ ਇੱਕ ਮੋਲ ਦੇ ਅੰਦਰ ਇੱਕ ਆ ਗਲੀ ਹੈ ਤੇ ਗਲੀ ਨੂੰ ਦੇਖ ਕੇ ਲੱਗਦਾ ਚਾਈਨਾ 'ਚ ਹੀ ਪੁੱਜ ਗਏ ਬੰਦੇ। ਆਹ ਚਾਈਨਾ ਟਾਈਪ ਮਾਹੌਲ ਬਣਾਇਆ ਵਾ ਇਹਨਾਂ ਨੇ। ਆਹ ਇੱਕ ਸ਼ੋਰੂਮ ਹੈ, ਇਹਨਾਂ ਨੇ ਨਾ ਆਹ ਇੱਕ ਸੈੱਟ ਰੱਖਿਆ ਵਾ।
ਚਾਹ ਪੋਨੀ, ਚਾਹ ਪਾਉਣ ਵਾਲੀ ਪਤੀਲੀ, ਛੋਟੇ ਛੋਟੇ ਗਲਾਸ। ਇਹ ਇੱਦਾਂ ਲੱਗਦਾ ਜਿੱਦਾਂ ਕਾਹਵਾ ਪੀਣ ਵਾਲੇ ਹੁੰਦੇ ਆ, ਕਿਉਂਕਿ ਇੰਨੇ ਇੰਨੇ ਗਲਾਸਾਂ 'ਚ ਕਾਹਵਾ ਪੀਂਦੇ ਆ। ਇਹਦਾ ਰੰਗ ਦੇਖੋ ਕਿੱਡਾ ਕਮਾਲ ਹੈ ਕੱਪਾਂ ਦਾ। ਤੇ ਆ ਜਿਹੜੀ ਸਾਰੀ ਦੁਕਾਨ ਹੈ, ਇਹ ਬਸ ਇਹਨਾਂ ਦੀ ਹੋਈ ਹੈ ਕੱਪਾਂ ਕੁੱਪਾਂ ਦੀ। ਇੱਧਰ ਐਮ ਆਈ ਦੇ ਸਟੋਰ, ਕੁੱਲ ਮਿਲਾ ਕੇ ਦੁਨੀਆ ਭਰ ਦੀਆਂ ਜਿਹੜੀਆਂ ਦੁਕਾਨਾਂ ਉਹ ਇੱਥੇ ਮਿਲਣਗੀਆਂ। ਆਹ ਇੱਕ ਕੰਕਾਲ ਬਣਾਇਆ ਕਾਹਦਾ ਭਾਈ? ਬੁਰਜ ਖਲੀ ਉਹਦਾ burjkhalifa ਕਾਹਨੂੰ, ਡਾਇਨਾਸੌਰ ਦਾ, ਡਾਇਨਾਸੌਰ ਦਾ ਕੰਕਾਲ ਲੱਗਦਾ ਮੈਨੂੰ। ਜਿੱਡੇ ਜਿੱਡੇ ਇਹਦੇ ਪੋੜ ਹੈ, ਲੰਬੀਆਂ ਲੱਤਾਂ ਤੇ ਧੌਣ ਜਿਹੜੀ ਹੈ ਰੱਸਿਆਂ ਨਾਲ ਬੰਨੀ ਹੈ ਤੇ ਪਿੱਛੇ ਲੰਬੀ ਪੂੰਛ। ਇਹ ਡਾਇਨਾਸੌਰ ਬਾਈ ਹੋਣੀ ਲੱਗਦੇ ਆ। ਹੂੰ ਜਿਹੜਾ ਪਹਿਲਾਂ ਆਪਾਂ ਡਾਇਨਾਸੌਰ ਉੱਤੋਂ ਦੇਖਿਆ ਤੇ ਇਹਦੇ ਬਾਰੇ ਥੱਲੇ ਆ ਕੇ ਪੜ੍ਹੀਏ ਤਾਂ ਇਹਨਾਂ ਨੇ ਲਿਖਿਆ ਵਾ ਕਿ ਇਹਦਾ ਨਾਂ ਲਿਖਿਆ ਡਿਪਲੋਡੋਕਸ ਲੋਂਗਸ ਤੇ ਕਹਿੰਦੇ ਵੀ ਜੁਰੈਸਿਕ ਲੇਟ ਡੇਢ ਸੌ ਤੋਂ ਇੱਕ ਸੌ ਪਚਵੰਜਾ ਮਿਲੀਅਨ ਸਾਲ ਪਹਿਲਾਂ ਦਾ ਹੈ ਤੇ ਦੋ ਹਜ਼ਾਰ ਅੱਠ ਕਹਿੰਦੇ ਆ ਵੀ ਯੂ ਐਸ ਏ 'ਚ ਮਿਲਿਆ ਸੀ ਇਹ। ਤੇ ਇੱਧਰ ਆਹ ਜਿਹੜਾ ਹੈ ਟੀ ਵੀ ਦੇ ਵਿੱਚ ਵੀ ਸਾਰਾ ਕੁਝ ਦੱਸੀ ਜਾਂਦੇ ਆ ਵੀ ਕਿੰਨਾ ਫਿੱਟ ਇਹਦਾ ਕੱਦ ਹੈ, ਕਿੰਨੇ ਸਾਲ ਦੀ ਇਹਦੀ ਉਮਰ ਹੈ। ਕੀਤੀ ਹੋਣੀਆਂ ਰਿਸਰਚਾਂ। ਆਹ ਮਤਲਬ ਕਹਿਣ ਦਾ ਭਾਵ ਵੀ ਆਹ ਹੱਡ ਅਸਲੀ ਹੱਡ ਹੈ ਡਾਇਨਾਸੌਰ ਦੇ, ਅਮਰੀਕਾ ਤੋਂ ਲਿਆਂਦੇ ਆ ਇਹਨਾਂ ਨੇ। ਉਹ ਕਿਹੋ ਜਿਹਾ ਹੋਣਾ ਇਹਦਾ ਮੂੰਹ ਉੱਥੇ ਹੋਣਾ, ਬੰਦਾ ਤਾਂ ਉਹੀ ਪਾੜ ਦੇਣਾ ਹੋਣਾ। ਜੁਰੈਸਿਕ ਪਾਰਕ 'ਚ ਦੇਖਿਆ ਤਾਂ ਇੱਕ ਵਾਰ, ਇਹ ਉਹੀ ਜੁਰੈਸਿਕ ਪਾਰਕ 'ਚੋਂ ਲਿਆਂਦਾ ਗਿਆ ਏ। ਦਾ ਅਮਰਾਤ ਆਹ ਅੱਗੋਂ ਜਹਾਜ਼ ਦਾ ਮੂੰਹ ਬਣਾ ਕੇ ਇਹਦੇ ਪਿੱਛੇ ਜਿਹੜਾ ਦੁਕਾਨਾਂ ਬਣਾਈਆਂ ਨੇ। ਤੇ ਇੱਧਰ ਦੇ ਪਾਸੇ ਉਹ ਇੱਕ ਦਿਖਾਉਂਦੇ ਆ ਜਿਹ 'ਚ ਆਹ ਮੱਛੀਆਂ ਜੀਆਂ ਨੇ, ਸ਼ੋਅ ਜਿਹਾ ਹੁੰਦਾ ਹੈ, ਕਿਵੇਂ ਕਰਦੇ ਆ ਕਿਵੇਂ ਨਹੀਂ। ਤੇ ਉੱਤੇ ਬਣਾਇਆ ਹੋਇਆ ਸਮੁੰਦਰੀ ਜਹਾਜ਼ ਤੇ ਆ ਐਦਾਂ ਜਿੱਦਾਂ ਅੰਦਰ ਲੋਕੀ ਫਿਰਦੇ ਹੁੰਦੇ ਆ ਜਿਹੜੇ ਮੱਛੀਆਂ ਦੇ ਲਾਗੇ ਆ। ਤੇ ਆਹ ਜਹਾਜ਼ ਨੂੰ ਮੂਹਰੋਂ ਦੇਖੀਏ ਤਾਂ ਜਮਾਂ ਹੀ ਜਹਾਜ਼ ਵਾਲਾ ਬਣਾਇਆ ਇਹਨਾਂ ਨੇ। ਚੰਗਾ ਵਿਊ ਹੈ। ਜ਼ੀਰੋ ਪੁਆਇੰਟ ਪੰਜ ਤੇ ਕਰੀਏ ਤਾਂ ਇੱਥੋਂ ਪੂਰਾ ਜਹਾਜ਼ ਲੱਗਦਾ ਤੇ ਪਿੱਛੇ ਦੁਕਾਨ ਆ। ਇੱਧਰ ਦੇ ਪਾਸਿਓਂ ਸ਼ੀਸ਼ਾ ਲਾ ਕੇ ਜਿਹੜਾ ਇਹਨਾਂ ਨੇ ਮੱਛੀਆਂ ਦਿਖਾਉਂਦੇ ਆ। ਆਹ ਅਸਲੀ ਮੱਛੀਆਂ, ਇਹਦੇ ਲਾਗੇ ਜਾਈਏ ਤਾਂ ਆਹ ਦਿਖਦੀਆਂ ਨੇ। ਤੇ ਆਹ ਇੱਕ ਕਾਲੀ ਮੱਛੀ ਥੱਲੇ ਬੈਠੀ ਆ, ਬਾਕੀ ਤੈਰਿਆ ਕਰਦੀਆਂ ਨੇ ਰੰਗ ਬਰੰਗੀਆਂ ਤੇ ਉੱਤੇ ਪਾਣੀ ਆ। ਤੇ ਆਹ ਜਿਹੜੀ ਆ ਇੱਕ ਇਹ ਅੱਗੇ ਵਿੰਡੋ ਹੁੰਦੀ ਸੀਗੀ, ਵਿੰਡੋ ਐਕਸ ਪੀ 'ਚ, ਉਹਦੇ 'ਚ ਆਹ ਪੱਤਾ ਵਾਲੀ ਜਿਹੜੀ ਆ ਮੱਛੀ ਚੱਲਦੀ ਹੁੰਦੀ ਸੀ। ਕਹਿੰਦੇ ਪਤਾ ਨਹੀਂ ਇਹਨੂੰ ਕਿਆ ਹੈ, ਪਰ ਆਹ ਮੱਛੀ ਜਿਹੀ ਜਿਹੜੀ ਆ ਉਹ ਵਿੰਡੋ ਦੀ ਡਿਸਪਲੇ ਜਿਹੜੀ ਸ਼ੋਅ ਹੁੰਦੀ ਸੀ ਉਹਦੇ 'ਚ ਚੱਲਦੀ ਹੁੰਦੀ ਸੀ।
ਮੱਛੀਆਂ, ਜਿਰਾਫ, ਮੋਲ ਸਾਰਾ ਕੁਝ ਦੇਖਣ ਤੋਂ ਬਾਅਦ ਹੁਣ ਦੁਬਾਰਾ ਘੁੰਮ ਫਿਰ ਕੇ ਤੇ ਥੱਲੇ ਵੱਲ ਨੂੰ ਚੱਲੇ ਆ। ਹੁਣ ਜਾ ਕੇ ਥੱਲੇ ਦੇਖਦੇ ਆ, ਕੁਝ ਖਾਂਦੇ ਪੀਂਦੇ ਆ ਤੇ ਪਾਰਕਿੰਗ ਲੱਭਦੇ ਆ। ਤੇ ਅੱਜ ਖਲਕਤ ਕਹਿੰਦੇ ਘੱਟ ਆ ਸੋਮਵਾਰ ਹੋਣੇ ਕਰਕੇ। ਜਿਹੜਾ ਉੱਪਰ ਦੇਖ ਕੇ ਆਏ ਆ ਮੱਛੀਆਂ ਵਾਲਾ, ਉਹ ਇੱਥੋਂ ਜਿਹੜੀ ਆ ਉਹਦੀ ਟਿਕਟ ਲੈਣੀ ਪੈਂਦੀ ਹੈ। ਟਿਕਟ ਨਹੀਂ ਹੁਣ ਪਤਾ ਕਿੰਨੀ ਆ, ਟਿਕਟ ਲੈ ਕੇ ਤੇ ਉਧਰੋਂ ਅੰਦਰ ਵੜਦੇ ਆ। ਅੰਦਰ ਜਾ ਕੇ ਬੰਦਾ ਜਿਹੜਾ ਘੁੰਮਦਾ ਤੇ ਉਹਦੇ ਸਿਰਾਂ ਦੇ ਉੱਤੋਂ ਵੀ ਮੱਛੀਆਂ ਚੱਲਦੀਆਂ ਨੇ। ਆਹ ਮੱਛੀਆਂ ਘੁੰਮਦੀਆਂ ਤੇ ਉੱਤੇ ਜਿਹੜਾ ਇਹਦੇ ਵਿੱਚ ਲੋਕ ਘੁੰਮਦੇ ਆ, ਤੇ ਉਹ ਐਵੇਂ ਲੱਗਦਾ ਮਾਹੌਲ ਵੀ ਲਾ ਲਓ ਵੀ ਅਸੀਂ ਘੁੰਮਿਆ ਕਰਦੇ, ਸਾਡੇ ਉੱਤੇ ਮੱਛੀਆਂ ਤੇ ਰੰਗ ਬਰੰਗੀਆਂ ਸੋਹਣੀਆਂ ਨੇ। ਉਹ ਇੱਕ ਵੱਡੀ ਮੱਛੀ ਜੇ ਵੀ ਹੈਗੀ, ਇੱਕ ਤਾਂ ਵੇਲ ਮੱਛੀ, ਪਤਾ ਨਹੀਂ ਕੀ ਕਹਿੰਦੇ ਇਹਨੂੰ। ਹਾਂ, ਵੇਲ ਮੱਛੀ ਹੋਈ ਹੈ। ਤਿੰਨ ਤੇ ਕਰੀਏ ਤਾਂ ਹਾਂ, ਇਹੋ ਜਿਹਾ ਇੱਕ ਝਾਕਾ ਇੱਥੋਂ ਦਾ। ਮੱਛੀਆਂ ਵਾਲਾ ਹਜੇ ਦੌਰ ਜਿਹਾ ਖਤਮ ਹੋਇਆ ਨਹੀਂ ਹੈ। ਆ ਉੱਤੇ ਚੱਲਦੀ ਸਕਰੀਨ, ਸਕਰੀਨ 'ਚ ਪਾਣੀ ਛਾਲੇ ਮਾਰਦਾ। ਤੇ ਇਧਰੋਂ ਵੀ ਦੇਖੀਏ ਤਾਂ ਉਹ ਵੱਡੇ ਪੱਧਰ ਤੇ ਜਿਹੜਾ ਹੈ ਲਾ ਲਓ ਪਰਦਾ ਲਾਇਆ ਇਹਨਾਂ ਨੇ, ਇੱਕ ਸ਼ੀਸ਼ਾ ਲਾਇਆ ਤੇ ਸਾਰੇ 'ਚ ਮੱਛੀਆਂ ਘੁੰਮਦੀਆਂ ਨੇ। ਚੰਗੀ ਜਗ੍ਹਾ ਬਣਾਈ ਹੈ ਯਾਰ, ਕਮਾਲ ਹੈ। ਆ ਮੱਛੀਆਂ ਤੇ ਵੀ ਦੇਖੋ ਕਿੰਨੀਆਂ ਨੇ, ਸੋਹਣੀਆਂ ਕਿੰਨੀਆਂ ਲੱਗੀ ਜਾਂਦੀਆਂ ਯਾਰ। ਬਈ ਕਿੱਡਾ ਸੋਹਣਾ ਬਣਾਇਆ ਯਾਰ ਅੰਦਰ ਤੇ ਹਨਾ, ਸਾਰਾ ਸ਼ੀਸ਼ਾ। ਉਹ ਉਹਨੂੰ ਕਿਆ ਬਣਾਇਆ ਬਾਈ, ਕਿਆ ਕਹਿੰਦੇ ਹੁੰਦੇ ਜਿਹੜਾ ਉਹ ਪੱਥਰ ਜਿਹੇ ਕੋਸਟਲ ਕੁਛ ਕਹਿੰਦੇ ਹੁੰਦੇ ਇਹਨੂੰ ਯਾਰ, ਪਤਾ ਨਹੀਂ ਮੈਨੂੰ ਯਾਦ ਭੁੱਲ ਗਿਆ ਅੰਗਰੇਜ਼ੀ 'ਚ ਵੀ। ਇਹ ਮੱਛੀਆਂ ਵਾਸਤੇ ਹੁੰਦਾ ਜਿਹ 'ਚ ਆਪਣਾ ਦਾਣਾ ਪਾਣੀ ਰੱਖਦੇ ਹੁੰਦੇ ਹੈ। ਇਹ ਤਾਂ ਐਕੁਏਰੀਅਮ ਇਹਨੂੰ ਕਹਿੰਦੇ ਆ। ਉਹ ਵਿੱਚ ਜਿਹੜਾ ਹੁੰਦਾ ਨਾ, ਮੈਨੂੰ ਨਾਂ ਭੁੱਲ ਗਿਆ ਹੁਣ ਉਹਦਾ।
ਪਤਾ ਨਹੀਂ ਕਿੰਨੇ ਪ੍ਰਕਾਰ ਦੀਆਂ।
ਹਾਂ, ਮੱਛੀਆਂ ਕਿੰਨੇ ਪ੍ਰਕਾਰ ਦੀਆਂ ਦੇਖ ਲਾ, ਉਹ ਛੋਟੀਆਂ ਛੋਟੀਆਂ ਜਿਹੀਆਂ, ਇੱਕ ਵੇਲ ਮੱਛੀ ਜੀ ਵੀ ਹੈਗੀ ਬੜੀ। ਵਾਹ ਜੀ ਵਾਹ। ਲਾਗੋਂ ਦੇਖੀਏ ਤਾਂ ਇਹੋ ਜਿਹਾ ਮਾਹੌਲ ਹੈ, ਪਰ ਰੱਖੀਆਂ ਤਾੜ ਕੇ ਇਹਨਾਂ ਨੇ, ਹੈ ਬਹੁਤ ਸੋਹਣੀਆਂ ਨੇ। ਆਲਾ ਛੋਟੇ ਛੋਟੀਆਂ ਮੱਛੀਆਂ ਪੂੰਗਰੇ ਜਿਹੇ ਜਿੱਦਾਂ ਹੁੰਦੇ ਆ, ਆਪਣੇ ਆਪਣੇ ਜੁੱਟ ਬਣਾ ਕੇ ਚੱਲੀਆਂ ਆ। ਆਹ ਪੰਦਰਾਂ ਵੀਹ ਕੁ ਇੱਧਰ ਚੱਲੀਆਂ, ਛੋਟੇ ਛੋਟੀਆਂ ਇੱਧਰ ਆ। ਆਹ ਯਾਦ ਹੀ ਹੈ ਜਹਾਜ਼ ਵਰਗੀਆਂ ਜਿਹੜੀਆਂ ਝੂਟੇ ਲਈ ਜਾਂਦੀਆਂ ਨੇ। ਇਹ ਬਈ ਮੋਲ 'ਚ ਬਣਾਇਆ ਇਹਨਾਂ ਨੇ, ਕਿੱਡੀ ਸੋਹਣੀ ਜਗ੍ਹਾ ਸਾਰੀ ਹੁੰਦੀ ਵੱਡੇ ਪੱਧਰ ਤੇ ਤਸਵੀਰਕਾਰੀ। ਚੱਲੀਏ ਬਾਬਾ ਜੀ। ਮੋਲ ਘੁੰਮਣ ਤੋਂ ਬਾਅਦ ਦੁਬਾਰਾ ਬੈਠੇ ਆ ਇੱਥੇ ਤੇ ਆਹ ਇਮਾਰਤਾਂ ਉੱਚੀਆਂ ਉੱਚੀਆਂ ਦੇ ਘੇਰੇ ਦੇ ਵਿਚਕਾਰ ਆ ਘੁੰਮਦੀ ਖਲਕਤ, ਉੱਥੇ ਖੜ ਕੇ ਕਰਾਉਂਦੇ ਤਸਵੀਰਾਂ ਤੇ ਇੱਧਰ ਖਾਂਦੇ ਪੀਂਦੇ ਲੋਕੀ। ਵਾਹ, ਆਹਾ ਇੱਥੋਂ ਦਾ ਮਾਹੌਲ ਹੈ, ਕਮਾਲ ਹੈ।
ਸਮਾਂ ਰਾਤ ਦਾ ਤੇ ਬੁਰਜ ਖਲੀਫੇ ਬਾਈ ਉਹਨਾਂ 'ਚ ਜਿਹੜਾ ਕਹਿੰਦੇ ਲਾਈਟਿੰਗ ਸ਼ੋਅ ਹੋਣ ਲੱਗ ਪਿਆ। ਹਾਂ, ਮਾਹੌਲ ਦੇਖੋ, ਲੋਕੀ ਨਾ ਮੈਂ ਜ਼ਿਆਦਾ ਦੇਖੀ ਆ, ਪਤਾ ਨਹੀਂ ਕਿਹਦੀ ਉਡੀਕ ਕਰੀ ਜਾਂਦੇ ਵੀ ਇੱਥੇ ਥੱਲੇ ਕਾਹਨੂੰ ਖੜੇ ਆ। ਸਾਨੂੰ ਨਹੀਂ ਪਤਾ ਸੀ ਕਿ ਬਈ ਇਹ 'ਚ ਆਹ ਲਾਈਟਾਂ ਵਾਲਾ ਕੰਮ ਵੀ ਹੁੰਦਾ ਰਾਤੀ। ਚੰਗਾ ਮਾਹੌਲ ਹੈ। ਆ ਥੱਲੇ ਖਲਕਤ ਖੜੀ ਦੇਖਦੀ ਹੈ। ਬਸ ਮੁੱਕ ਲਿਆ ਬਈ, ਇਹ ਤਾਂ ਬੜੀ ਛੇਤੀ ਉਹ ਖਤਮ ਕਰਕੇ ਤੁਸੀਂ Dubaimall ਦੇਖ ਆਏ ਬਈ। ਮੋਲ ਦੇਖਣ ਤੋਂ ਬਾਅਦ ਹੁਣ ਬੈਠੇ ਆ ਬਾਹਰ।
ਕਿਉਂਕਿ ਕੇ ਕੇ ਆ ਭਾਂਡੇ ਪਿੱਛੇ ਆ।
ਬਾਹਰ ਆ ਪਿੱਛੇ ਉਹੀ ਉੱਚੀਆਂ ਉੱਚੀਆਂ ਇਮਾਰਤਾਂ। ਇਹ ਸਾਰਾ ਪ੍ਰੋਜੈਕਟ ਜਿਹੜਾ ਉਹ ਇਮਾਰ ਦਾ, ਇਮਾਰ ਦੱਸਦੇ ਆ ਵੀ ਇਮਾਰ ਦਾ ਪ੍ਰੋਜੈਕਟ ਹੈ। ਇਮਾਰ ਦੇ ਅੰਦਰ ਹੀ ਸਾਰਾ burjkhalifa ਹੈ, ਮੋਲ ਆ, ਜਿੰਨੀਆਂ ਪਿੱਛੇ ਵੱਡੀਆਂ ਵੱਡੀਆਂ ਇਮਾਰਤਾਂ ਸਾਰੀਆਂ ਇਮਾਰ ਵਾਲਿਆਂ ਦੀਆਂ ਹੈ। ਤੇ ਇਹ ਨਹੀਂ ਪਤਾ ਹੁਣ ਇਮਾਰ ਜਿਹੜਾ ਸਰਕਾਰੀ ਹੈ ਕਿ ਬਈ ਪ੍ਰਾਈਵੇਟ ਆ, ਪਰ ਹੈ ਇਮਾਰ ਵਾਲਿਆਂ ਦਾ ਇਹ। ਇੱਦਾਂ ਹੀ ਆ ਬਈ, ਪ੍ਰਾਈਵੇਟ ਹੈ।
ਪ੍ਰਾਈਵੇਟ
ਮਾਰ ਇੰਡੀਆ ਵੀ, ਚੰਡੀਗੜ੍ਹ ਵੀ ਹੈ।
ਹਾਂ, ਚੰਡੀਗੜ੍ਹ ਵੀ ਹੈਗਾ ਇਮਾਰ ਵਾਲਿਆਂ ਦਾ।
ਪ੍ਰਾਈਵੇਟ ਕੰਪਨੀ ਹੈ।
ਹਾਂ, ਪ੍ਰਾਈਵੇਟ ਕੰਪਨੀ ਹੈ ਤੇ ਹੁਣੇ ਜਾਣਕਾਰੀ ਮਿਲੀ ਹੈ ਤੇ ਤੁਹਾਨੂੰ ਦੇ ਦਿੱਤੀ। ਤੇ ਬਾਕੀ ਆਹ ਦੇਖੋ ਮਾਹੌਲ। ਆਹ ਬਾਈ ਉਹੀ ਤੁਰਕਿਸ਼ ਆਈਸਕ੍ਰੀਮ ਵਾਲਾ, ਲੈ ਕਰ ਗੱਲ, ਗੁੱਡੀ ਨਾਲ ਖੇਲਾ ਕਰਦਾ ਏ। ਇਹ ਵੀ ਹਰ ਜਗ੍ਹਾ ਹੀ ਮਿਲ ਜਾਂਦੇ ਹੁਣ। ਘੁੰਮ ਕੇ ਮੋਲ ਤੇ ਦੁਬਾਰਾ ਉੱਥੇ ਹੀ ਆ ਗਏ ਆ ਜਿੱਥੋਂ ਐਂਟਰੀ ਕੀਤੀ ਸੀ। ਆ ਸਾਹਮਣੇ ਚੱਲਦੀਆਂ ਤਸਵੀਰਕਾਰੀਆਂ ਤੇ ਸੁੱਕਿਆ ਹੋਇਆ ਉਹੀ ਫਾਊਂਟੇਨ ਸ਼ੋਅ ਵਾਲਾ ਇਮਾਰ, ਸਾਰੀਆਂ ਬਿਲਡਿੰਗਾਂ ਦੇ ਉੱਤੇ ਜਿਹੜਾ ਇਮਾਰ ਲਿਖਿਆ ਏ। ਤੇ ਇੱਧਰ ਹਲਕੀਆਂ ਹਲਕੀਆਂ ਚਮਕਦੀਆਂ ਲਾਈਟਾਂ ਬੁਰਜ ਖਲੀਫੇ ਹੋਰਾਂ ਤੇ। ਕਰ ਗੱਲ, ਇਮਾਰ ਵਾਲਿਆਂ ਦੇ ਪ੍ਰੋਜੈਕਟ ਐਡੇ ਐਡੇ ਆ, ਦੇਖ ਲਓ ਬਈ, ਐਡੀਆਂ ਇਮਾਰਤਾਂ ਬੁਰਜ ਖਲੀਫੇ ਮੂਹਰੇ ਲੱਗਦੀਆਂ ਜਦੋਂ ਛੋਟੀਆਂ ਜਿਹੀਆਂ ਹੁੰਦੀਆਂ ਹਨਾ।
ਡਾਊਨਟਾਊਨ ਲਾਹੌਰ। ਹੂੰ।
ਤੇ ਹੋਰ ਤਿਆਰ ਕਰੀ ਜਾਂਦੇ ਆ ਹਜੇ ਤਾਂ। ਉਹ ਇਹ ਤਾਂ ਲੋਕਾਂ ਨੂੰ ਇਕੱਠੇ ਕਰਨਗੇ। ਆ ਸਾਹਮਣੇ ਦੇਖ ਲਓ ਲਾਲ ਬੱਤੀਆਂ ਹੋਈਆਂ ਤੇ ਸਾਰੀਆਂ ਗੱਡੀਆਂ ਨੇ ਬ੍ਰੇਕਾਂ ਤੇ ਪੈਰ ਦੱਬੇ ਆ ਤੇ ਪਿੱਛੇ ਲਾਲ ਲਾਈਟਾਂ ਚਮਕਦੀਆਂ ਇਹਨਾਂ ਦੀਆਂ। ਡਾਊਨਟਾਊਨ ਦੁਬਈ, ਡਾਊਨਟਾਊਨ ਦਾ ਇਲਾਕਾ ਕਹਿੰਦੇ। ਹਾਂ, ਕਰ ਗੱਲ।
ਇਹ ਸਾਰਾ ਇਲਾਕਾ ਡਾਊਨਟਾਊਨ ਦਾ ਤੇ ਇਹ ਸੜਕ ਬਣਾਈ ਆ, ਸੜਕ ਤੇ ਜਿਹੜਾ ਆਲੇ ਦੁਆਲੇ ਉੱਚੀਆਂ ਉੱਚੀਆਂ ਇਮਾਰਤਾਂ, ਇਮਾਰਤਾਂ ਵੀ ਇਹੋ ਜਿਹੀਆਂ ਕਿ ਲਾ ਲਓ ਸੋਨੇ ਰੰਗੀ ਭਾ ਮਾਰਦੀਆਂ ਸਾਰੀਆਂ, ਖਿੱਚਦੀਆਂ ਆਪਣੇ ਵੱਲ ਨੂੰ ਲੋਕਾਂ ਨੂੰ, ਤੇ ਕਮਾਲ ਹੈ। ਤੇ ਆ ਸਨਰੂਫ ਦੇ ਵਿੱਚੋਂ ਜਿਹੜਾ ਵਿਊ ਦਿਖਦਾ ਨਾ ਉੱਤੇ, ਆਹ ਇੱਦਾਂ ਇੱਦਾਂ ਟੇਢਾ ਟੇਢਾ, ਇਹ ਸਨਰੂਫ ਚੋਂ ਜਿਹੜਾ ਵਿਊ ਦਿਖਦਾ ਨਾ ਇੱਧਰੋਂ ਵੀ, ਕਰ ਗੱਲ, ਓਏ ਹੋਏ ਹੋਏ ਹੋਏ, ਧੌਣ ਮਰੋੜਨੀ ਪੈ ਜਾਂਦੀ ਹੈ burjkhalifa ਦੇਖਣੇ ਨੂੰ ਤਾਂ। ਤੇ ਲਟਕਦੇ ਖੰਡੇ, ਪੰਜਾਬੀਆਂ ਦੀ ਪਹਿਚਾਣ ਕਿ ਬਈ ਆਹ ਜਿਹੜਾ ਚੜ੍ਹਦੀ ਕਲਾ ਦਾ ਪ੍ਰਤੀਕ ਸਾਡਾ। ਤੇ ਡਾਊਨਟਾਊਨ ਚ ਲਾ ਕੇ ਗੇੜਾ ਤੇ ਹੁਣ ਦੁਬਾਰਾ ਘਰਾਂ ਵੱਲ ਨੂੰ ਚੱਲੇ ਆ। ਤੇ ਇੱਕ ਗੱਲ ਵੀ ਯਾਰ, ਜਿਹੜਾ ਕੈਮਰਾ ਲੱਗਿਆ ਪਿੱਛੇ ਆ, ਦੇਖਿਓ ਕਿੱਡਾ ਸਾਫ਼ ਦਿਖਦਾ ਪਿਆ, ਬੰਦੇ ਦੀ ਚਿਹਰੇ ਤੱਕ ਜਿਹੜਾ ਪਛਾਣ ਹੋ ਜਾਂਦੀ ਵੀ ਹਾਂ ਬਈ ਕਿਹੜਾ ਗਾ। ਚੰਗੀ ਚੀਜ਼ ਆ ਵੀ।
ਕਹਿੰਦੇ ਬਾਬਾ ਇਹਦਾ ਇੱਧਰ ਕਿਰਾਇਆ ਨਹੀਂ ਜ਼ਿਆਦਾ ਹੈ।
ਆ ਹੈ ਹੀ ਬੜਾ ਬਹੁਤ ਕਰਨਾ ਕੀ ਹੈ ਇੱਥੇ ਤੱਕ DUBAI MALL ਦੀ ਜਿਹੜੀ ਫਿਰਨੀ ਹੈ।
ਸਿਕਿਉਰਿਟੀ ਲੱਗੀਆਂ ਕੱਢਣੇ ਨੂੰ। ਇਹ ਨਹੀਂ ਆ ਵੀ ਪਾਰ ਦੇ ਪਾਰ ਨਹੀਂ ਹੈ ਤਾਂ ਸਾਰੇ ਪਾਰਕਿੰਗ।
DUBAI MALL ਇਮਾਰ ਤੇ ਪਾਰਕਿੰਗ ਸੜਕ ਤੋਂ ਪਾਰ ਤੱਕ ਵੀ ਹੈਗੀ ਕਹਿੰਦੇ ਆ, ਉਤੋਂ ਰਾਹ ਜਾਂਦਾ ਹੈ। ਵੱਡਾ ਯਾਰ ਬਹੁਤ ਹੈ ਤਾਂ। burjkhalifa ਦੇਖਣ ਤੋਂ ਬਾਅਦ ਬਾਹਰੋਂ ਬਾਹਰੋਂ ਝਾਕਾ ਲੈ ਕੇ ਇਮਾਰ ਮੋਲ ਘੁੰਮ ਕੇ, DUBAI MALL ਘੁੰਮ ਕੇ ਦੁਬਾਰਾ ਵਾਪਸੀ ਆਪਣੇ ਘਰੇ। ਤੇ ਬੁਰਜ ਖਲੀਫੇ ਦੀ ਜਿਹੜੀ ਆਨਲਾਈਨ ਟਿਕਟ ਹੁੰਦੀ ਹੈ ਉਹ ਵੇਟਿੰਗ 'ਚ ਚੱਲਦੀ ਪਈ ਹੈ, ਦੇਖੋ ਕਦੋਂ ਦੇਖਦੇ ਹਾਂ। ਤੇ ਬਾਕੀ ਧੰਨਵਾਦ, ਵੀਡੀਓ ਨੂੰ ਲਾਈਕ ਕਮੈਂਟ ਸ਼ੇਅਰ ਜ਼ਰੂਰ ਕਰਿਓ ਤੇ ਸਾਰੇ ਵੀਰਾਂ ਭੈਣਾਂ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ।